ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਾਈ, ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਜੋ ਵੀਰ ਆਪਣੇ YouTube channel Dhaliwal dairy farm Bathinda ਤੇ ਨਵੇਂ ਆਏ ਹੈਗੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰੇ, ਤੇ ਨਾਲ ਲੱਗਿਆ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਨੂੰ ਹਰੇਕ ਵੀਡੀਓ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਆ ਸਕੇ। ਬਹੁਤ ਵੀਰਾਂ ਦੇ ਵੀਰੇ ਕਮੈਂਟ ਆ ਰਹੇ ਸੀ, ਬਹੁਤ ਵੀਰਾਂ ਦੀ ਮੰਗ ਸੀਗੀ ਕਿ ਵੀਰੇ ਕਈ ਪਸ਼ੂ ਸੂਣ ਤੋਂ ਪਹਿਲਾਂ ਭਾਰ ਦਿਖਾਉਣ ਲੱਗ ਜਾਂਦੇ, ਇਹਨੂੰ ਪਿੱਸਾ ਵੀ ਕਹਿੰਦੇ ਹੈਗੇ, ਉਹ ਤੇ ਵੀਡੀਓ ਬਣਾਓ, ਤੁਹਾਡਾ ਪੁਰਾਣਾ ਕੰਮ ਆਗਾ, ਤੁਸੀਂ ਵਪਾਰ ਕਰਦੇ ਹੋ, ਤਾਂ ਕਿ ਤੁਹਾਡੇ ਕੋਲ ਕੋਈ ਨੁਕਤਾ ਹੋਊਗਾ। ਅੱਜ ਆਪਾਂ ਇੱਕ ਤੁਹਾਡੇ ਨਾਲ ਦੇਸੀ ਨੁਕਤਾ ਵੀਰੇ ਸਾਂਝਾ ਕਰਨ ਜਾ ਰਹੇ ਹਾਂ, ਜਿਹਦਾ ਵੀਰੇ ਪਸ਼ੂ 100% ਭਾਰ ਦਿਖਾਉਣੋਂ ਹਟ ਜਾਂਦਾ ਗਾ। ਤੇ ਜੇ ਕਿਸੇ ਵੀਰ ਭਰਾ ਨੇ ਆਪਣੇ ਆਪਦੇ ਪਸ਼ੂ ਜਾਂ ਕਿਸੇ ਹੋਰ ਚੀਜ਼ ਦੀ ਐਡ ਲਵਾਉਣੀ ਹੁੰਦੀ ਹੈ ਵੀਰੇ, ਉਹ ਆਪਣੇ 98779 33801 ਨੰਬਰ ਤੇ ਕਨੈਕਟ ਕਰ ਸਕਦੇ ਹੈਗੇ ਵੀਰੇ। ਕਈ ਪਸ਼ੂ ਵੀਰੇ ਸੂਣ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ ਭਾਰ ਦਿਖਾਉਣ ਲੱਗ ਜਾਂਦੇ ਹੈਗੇ, ਨੇੜੇ ਦਿਨ ਹੁੰਦੇ ਹੈਗੇ, ਤੇ ਆਪਾਂ ਨਾ ਉਹਦੇ ਨਾਲ ਕੋਈ ਟਾਂਕਾ ਲਵਾ ਸਕਦੇ ਹੁੰਦੇ ਹੈਗੇ। ਤਾਂ ਕਿ ਆਪਾਂ ਨਾ ਇੱਕ ਦੇਸੀ ਨੁਕਤਾ ਲੈ ਕੇ ਆਓ ਤੇ ਉਹ ਤੁਸੀਂ ਕਰ ਦਿਓ ਵੀਰੇ, 100% ਤੁਹਾਨੂੰ ਰਿਜ਼ਲਟ ਮਿਲੂਗਾ। ਤੇ ਆਪਣੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਚੰਗੀ ਲੱਗੇ। ਇੱਕ ਤਾਂ ਵੀਰੇ ਪਸ਼ੂ ਨੂੰ ਪਾਣੀ ਪਿਆਉਣਾ ਥੋੜ੍ਹਾ ਜਿਹਾ ਘੱਟ ਕਰ ਦਿਓ, ਤੇ ਇੱਕ ਪੰਸਾਰੀ ਦੀ ਦੁਕਾਨ ਤੇ ਜਾਇਓ ਤੇ 1 ਤੋਲਾ ਵੀਰੇ ਰੂਮੀ ਮਸਟੰਗੀ ਦੀ ਲੈ ਕੇ ਆਉਣਾ ਵੀਰੇ, ਰੂਮੀ ਮਸਟੰਗੀ। ਇਹ ਵੀਰੇ ਫਿੱਕੇ ਪੀਲੇ ਰੰਗ ਦੀ ਹੁੰਦੀ ਹੈਗੀ ਤੇ ਨੂਨ ਦੀ ਡਲੀ ਆ, ਨੂਨ ਵਾਂਗੂ ਹੁੰਦੀ ਹੈ ਵੀਰੇ। ਇਹਨੂੰ ਆਪਾਂ ਗੁੜ 'ਚ ਨਹੀਂ ਦੇਣਾ ਗਾ, ਇਹਨੂੰ ਆਪਾਂ ਆਟੇ ਦੇ ਪੇੜੇ 'ਚ ਦੇਣਾ ਗਾ। 1 ਤੋਲਾ ਵੀਰੇ ਇੱਕ ਵਾਰੀ 'ਚ ਇੱਕ ਦਿਨ ਦੇ ਦਿਓ। ਜੇ ਕੋਈ ਪਸ਼ੂ ਬਾਹਲਾ ਹੀ ਦਿਖਾਉਂਦਾ ਗਾ, ਉਹਨੂੰ ਦੋ ਥਾਂ ਇੱਕ ਇੱਕ ਤੋਲਾ ਕਰਾ ਲਿਓ, ਇੱਕ ਦੂਜੇ ਦਿਨ ਦੇ ਦਿਓ, 2 ਦਿਨ ਦੇ ਦਿਓ ਉਹਨੂੰ, ਫਿਰ ਬਾਹਲਾ ਪਸ਼ੂ ਦਿਖਾਉਂਦਾ ਤਾਂ। ਇਹਦੇ ਨਾਲ ਵੀਰੇ ਤੁਹਾਨੂੰ 100% ਰਿਜ਼ਲਟ ਮਿਲੂਗਾ ਜੀ। ਇੱਕ ਵਾਰੀ ਰਿਜ਼ਲਟ ਵਰਤ ਕੇ ਜ਼ਰੂਰ ਦੇਖਿਓ। ਜੇ ਰਿਜ਼ਲਟ ਵਧੀਆ ਆਵੇ ਤਾਂ ਕਮੈਂਟਾਂ 'ਚ ਜਾ ਕੇ ਜ਼ਰੂਰ ਦੱਸਿਓ ਵੀਰੇ, ਤੇ ਜਿਨ੍ਹਾਂ ਵੀਰਾਂ ਨੇ ਪਹਿਲਾਂ ਵਰਤਿਆ ਹੋਇਆ, ਉਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਇਹਦਾ ਰਿਜ਼ਲਟ ਕਿਵੇਂ ਮਿਲਦਾ ਗਾ। ਆਪਣੇ ਜੇ ਕੋਈ ਪਸ਼ੂ ਭਾਰ ਦਿਖਾਉਂਦਾ ਹੁੰਦਾ, ਆਪਾਂ ਤਾਂ ਇਹੀ ਨੁਕਤਾ ਵਰਤਦੇ ਹੁੰਦੇ ਆ ਵੀਰੇ। ਇਹਦੇ ਨਾਲ 100% ਪਸ਼ੂ ਵੀਰੇ ਗਰੰਟੀ ਨਾਲ ਭਾਰ ਦਿਖਾਉਣੋਂ ਹਟ ਜਾਂਦਾ ਗਾ। ਤੇ ਬਾਕੀ ਆਪਣੀ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤੇ ਆਪਣੀ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰੇ ਵੀਡੀਓ 'ਚ। ਪੂਰੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਤੇ ਭੈਣਾਂ ਦਾ ਧੰਨਵਾਦ, ਤੇ ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।